ਹਾਂਜੀ ਬਾਈ, ਕੀ ਹਾਲ ਚਾਲ ਨੇ ਸਭ ਦੇ? ਸਵਾਗਤ ਆ ਤੁਹਾਡਾ ਆਪਣੇ ਚੈਨਲ ਹੁਸਨ pb13 ਤੇ। ਤੇ ਅੱਜ ਆਪਾਂ ਪਹੁੰਚੇ ਹਾਂ ਬਾਈ ਮਾਨਸਾ ਪਸ਼ੂ ਮੰਡੀ ਵਿਖੇ। ਤੁਹਾਨੂੰ ਦਿਖਾਵਾਂਗੇ ਚੰਗੀ ਚੰਗੀ ਨਸਲ ਦੀਆਂ ਮੱਝਾਂ, ਬਾਕੀ ਰੇਟ ਦੀ ਗੱਲ ਕਰਾਂਗੇ, ਚੰਗਾ ਮੰਦਾ ਮੰਡੀ ਤੇ ਕਿਵੇਂ ਚੱਲਦਾ, ਗਾਹਕ ਗੂਹਕ ਹੈਗਾ ਕਿ ਹੈ ਨਹੀਂ। ਪਹਿਲਾਂ ਗੱਲ ਕਰਦੇ ਹਾਂ ਬਾਈ ਆਹ ਝੋਟੀ ਬਾਰੇ, ਹਨਾ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਕਿਹੜਾ ਪਿੰਡ ਹੈ ਜੀ ਆਪਣਾ?
ਮੌਰੀਆ ਪਿੰਡ ਹੈ ਜੀ।
ਠੀਕ ਹੈ, ਜ਼ਿਲ੍ਹਾ ਕਿਹੜਾ ਜੀ?
ਮਾਨਸਾ।
ਮਾਨਸਾ ਜੀ। ਪਹਿਲੇ ਸੂਈ ਸੂਣਾ ਜੀ?
ਪਹਿਲੇ ਸੂਏ।
ਘਰ ਦੀ ਝੋਟੀ ਹੈ ਜੀ ਆਪਣੀ?
ਘਰ ਦੀ ਜਮਾ।
ਬਾਈ ਦੇਖ ਸਕਦੇ ਹੋ ਤੁਸੀਂ, ਘਰ ਦੀ ਝੋਟੀ ਆ, ਹਨਾ। ਤੇ ਥਣ ਥੁਣ ਗੈਪ ਗੂਪ ਦੇਖ ਸਕਦੇ ਹੋ, ਕੋਈ ਐਵੇਂ ਦੀ ਉਹ ਨਹੀਂ। ਕਿੰਨਾ ਮੁੱਲ ਕਰਦੇ ਹੋ ਜੀ ਇਹਦਾ?
ਇਹਦਾ 90,000 ਜੀ।
ਠੀਕ ਹੈ ਜੀ, ਮਾਣ ਤਾਨ ਹੋ ਜਾਊਗਾ ਜੀ ਵਿੱਚੋਂ?
ਹਾਂ, ਹੋਊਗਾ ਜੀ ਮੌਕੇ।
ਠੀਕ ਹੈ, ਨੰਬਰ ਕਿੰਨਾ ਜੀ ਆਪਣਾ?
85840।
ਠੀਕ ਹੈ ਜੀ।
25370।
ਨੰਬਰ ਦੁਬਾਰੇ ਬੋਲ ਦਿਓ ਜੀ।
85840।
ਠੀਕ ਹੈ ਜੀ।
25370।
ਬਾਈ ਜਿਹੜੇ ਵੀ ਮੇਰੇ ਭਰਾ ਨੇ ਖਰੀਦਣੀ ਹੋਵੇ ਤਾਂ ਬਾਈ ਨਾਲ ਕੰਟੈਕਟ ਕਰ ਸਕਦਾ ਹੈ। ਤੇ ਦੇਖ ਸਕਦੇ ਹੋ ਤੁਸੀਂ, ਚੰਗੀ ਐ, ਸਿੰਗ ਸੁੰਗ ਪੂਰੇ ਕੁੰਡਿਆਂ ਦੀ ਆ। ਧੰਨਵਾਦ ਜੀ। ਨਾ ਗੱਲਬਾਤ ਕੱਟੀ ਬਾਈ ਬਹੁਤ ਚੰਗੀ ਖੜੀ ਆ ਆਪਣੇ ਕੋਲ। ਕਿਹੜਾ ਪਿੰਡ ਹੈ ਜੀ ਆਪਣਾ?
ਅਕਲੀਗਾ ਜੀ।
ਜ਼ਿਲ੍ਹਾ ਕਿਹੜਾ ਜੀ?
ਮਾਨਸਾ ਜੀ।
ਮਾਨਸਾ ਜੀ, ਠੀਕ ਆ। ਕਿੰਨੇ ਟਾਈਮ ਦੀ ਹੈ ਜੀ ਇਹ?
ਇਹ ਸਵਾ ਤੇ ਡੂਢ ਦੇ ਵਿਚਾਲੇ ਹੈ ਜੀ।
ਠੀਕ ਹੈ ਜੀ, ਠੀਕ। ਕਿਹੜੇ ਸੀਮਨ ਦੀ ਹੈ ਜੀ ਇਹ?
ਐ ਪਤਾ ਨਹੀਂ ਜੀ ਕਿਹੜੇ ਦੀ ਆ, ਟੀਕੇ ਦੀ ਆ।
ਦੇਖ ਸਕਦੇ ਹੋ ਬਾਈ ਤੁਸੀਂ, ਥਣ ਥੁਣ ਨਿਖਣਵੇਂ ਲੱਗੇ ਹੋਏ ਨੇ। ਕਿੰਨਾ ਮੁੱਲ ਕਰਦੇ ਹੋ ਜੀ ਇਹਦਾ?
30,000 ਜੀ ਲੈਣ ਦੇਣ।
ਠੀਕ ਹੈ ਜੀ, ਮਾਣ ਤਾਨ ਕਰ ਦੋਗੇ ਜੀ ਵਿੱਚੋਂ?
ਹਾਂ ਜੀ, ਮਾਣ।
ਨੰਬਰ ਬੋਲ ਦਿਓ ਜੀ ਆਪਦਾ।
945984272 ਜੀ।
ਠੀਕ ਹੈ ਜੀ, ਠੀਕ ਹੈ ਬਾਈ, ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ। ਠੀਕ ਹੈ, ਧੰਨਵਾਦ ਜੀ। ਦੇਖ ਸਕਦੇ ਹੋ ਬਾਈ ਤੁਸੀਂ, ਚੰਗੀ ਝੋਟੀ ਆ ਨਾ, ਬਾਕੀ ਬਾਈ ਨਾਲ ਕਰਾਉਣੇ ਆ ਗੱਲਬਾਤ। ਕਿਹੜਾ ਪਿੰਡ ਆ ਜੀ ਆਪਣਾ?
ਪਿੰਡ ਦਲੇਰਾ, ਮੱਝ ਪਿੱਛੇ ਨਹੀਂ ਬੜੇ ਭਾਈ।
ਠੀਕ ਹੈ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਆ ਮਾਨਸਾ ਨਹੀਂ ਜ਼ਿਲ੍ਹਾ ਜੀ।
ਠੀਕ ਆ, ਮਾਨਸਾ, ਠੀਕ ਹੈ ਜੀ। ਕਿੰਨਵੇਂ ਸੂਏ ਹੈ ਜੀ ਇਹ?
ਸੂਆ ਦੂਜਾ ਬਾਈ।
ਠੀਕ ਹੈ ਬਾਈ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਛੇਵਾਂ ਦਿਨ ਆ, ਮਗਰ ਕੱਟੀ ਹੈ, 12 ਕਿਲੋ ਤੋਲਣ ਦਾ ਜੀ, ਕਿਤੇ ਕਹਿਣ ਦਾ ਹੁੰਦਾ।
ਠੀਕ ਹੈ ਜੀ।
2 ਲੱਖ ਜੀ।
ਦੇਖ ਸਕਦੇ ਹੋ ਬਾਈ ਤੁਸੀਂ, ਬਾਕੀ ਸਿੰਗ ਸੁੰਗ ਪੂਰੇ ਕੁੰਡੇ ਨੇ, ਠੀਕ ਆ। ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਕੋਈ ਉਹ ਨਹੀਂ। ਕਿੰਨਾ ਮੁੱਲ ਕਰਦੇ ਹੋ ਜੀ ਇਹਦਾ?
ਮੁੱਲ ਤਾਂ 2 ਲੱਖ ਕਰੇ ਵੱਡੇ ਭਾਈ।
ਅੱਛਾ, ਕਿੱਥੇ ਤੱਕ ਛੱਡੇਗਾ ਬਾਈ?
ਚਲੋ ਕਰ ਦਾਂਗੇ ਮਾਣ ਤਾਨ, ਜੇ ਕੋਈ ਤੁਹਾਡੀ ਵੀਡੀਓ ਦੇਖ ਕੇ 5-4 ਹਜ਼ਾਰ ਛੋੜ ਕਰ ਦਾਂਗੇ ਜੀ।
ਠੀਕ ਆ ਬਾਈ, ਕੰਟੈਕਟ ਨੰਬਰ ਬੋਲ ਦੇ ਬਾਈ ਉਹਦਾ ਕਿੰਨਾ?
94172 ਜੀ।
ਠੀਕ ਹੈ ਜੀ।
77869 ਜੀ, ਠੀਕ ਆ ਨਾ ਆ।
ਠੀਕ ਹੈ ਜੀ, ਠੀਕ ਆ। ਆ ਵੀ ਵੀਰੇ ਆਪਣੀ ਆ?
ਹਾਂ, ਆਹ ਝੋਟੀ ਵੀ ਆਪਣੀ ਹੈ ਜੀ।
ਠੀਕ ਹੈ ਜੀ, ਇਹ ਕਿੰਨਵਾਂ ਸੂਆ ਜੀ ਇਹ?
ਇਹ ਪਹਿਲਣ ਹੈ ਜੀ।
ਪਹਿਲਣ ਹੈ ਜੀ ਇਹ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਆ। ਇਹਦਾ ਕਿੰਨਾ ਮੁੱਲ ਕਰਦੇ ਹੋ ਜੀ?
ਇਹਦਾ ਮੁੱਲ ਇੱਕ ਵੀਹ ਹੈ ਜੀ, 9 ਲੀਟਰ ਦੁੱਧ ਆ ਜੀ ਇਹਦੇ ਥੱਲੇ।
ਠੀਕ ਆ ਨਾ, ਤਿਆਰ ਹੈ ਜੀ ਹੁਣ?
ਹਾਂ, ਤੋਲਣ ਦਾ ਇਹਦੇ ਥੱਲੇ ਵੀ।
ਠੀਕ ਹੈ, ਠੀਕ ਹੈ। ਇਹ ਕਿੱਥੇ ਤੱਕ ਛੱਡ ਦੋਗੇ ਜੀ?
ਇਹ ਵੀ 5-4 ਹਜ਼ਾਰ ਇਹਦੀ ਕਰ ਦਾਂਗੇ ਛੋਟ ਜੀ।
ਠੀਕ ਹੈ ਜੀ, ਠੀਕ ਹੈ। ਨੰਬਰ ਬਾਈ ਆਪਦਾ ਦੁਬਾਰੇ ਬੋਲ ਦੇ ਇੱਕ ਵਾਰੀ।
94172 ਜੀ।
ਠੀਕ ਹੈ ਜੀ।
77869 ਜੀ।
ਠੀਕ ਹੈ, ਠੀਕ ਹੈ। ਇਹਦੇ ਨਾਲ ਬੱਚਾ ਕੀ ਹੈ ਜੀ?
ਇਹਦੇ ਮਗਰ ਵੀ ਕੱਟੀ ਹੈ ਵੀਰੇ।
ਠੀਕ ਹੈ, ਠੀਕ ਆ। ਜਿਹੜਾ ਪਿਆ ਇਹਦੇ ਨਾਲ ਹੀ ਹੈ ਜੀ ਇਹ?
ਹਾਂਜੀ, ਆਹ ਦੋ ਪਸ਼ੂ ਹੀ ਆਪਣੇ ਕੋਲੇ।
ਬਾਈ ਤੁਸੀਂ ਬਾਈ ਨਾਲ, ਠੀਕ ਆ, ਤੇ ਸੰਪਰਕ ਕਰ ਸਕਦੇ ਹੋ। ਜਿਹੜਾ ਵੀਡੀਓ ਦੇਖ ਕੇ ਉਹ ਬਾਈ ਕਹਿੰਦਾ ਮਾਣ ਤਾਨ ਆਪਾਂ ਕਰ ਦਾਂਗੇ। ਠੀਕ ਆ ਵੀਰੇ, ਧੰਨਵਾਦ। ਬਾਈ ਨਾਲ ਗੱਲ। ਆਪਣੀ ਹੈ ਜੀ ਮੱਝ ਇਹ?
ਹਾਂਜੀ, ਹਾਂਜੀ।
ਕਿੰਨਵਾਂ ਸੂਆ ਜੀ ਇਹ?
ਸੂਆ ਤੀਜਾ ਜੀ।
ਠੀਕ ਹੈ, ਠੀਕ ਹੈ।
ਕੀ ਹੈ ਜੀ, ਕੱਟਾ ਕੱਟੀ ਇਹਦੇ ਮਗਰ?
ਕੱਟੀ ਆ ਜੀ।
ਠੀਕ ਹੈ ਜੀ, ਆ ਇਹਦੇ ਨਾਲ ਹੀ ਹੈ ਜੀ ਬੱਚਾ?
ਹਾਂਜੀ, ਇਹ ਬੱਚਾ ਨਾਲ ਜੀ।
ਠੀਕ ਹੈ। ਠੀਕ ਹੈ।
ਪਰਸੋਂ ਸੂਈ ਹੈ ਜੀ।
ਠੀਕ ਹੈ, ਕਿੰਨਾ ਮੁੱਲ ਕਰਦੇ ਹੋ ਜੀ ਇਹਦਾ?
ਮੁੱਲ 1.5 ਜੀ।
1.5, ਕਿੱਥੇ ਤੱਕ ਛੱਡੋਗੇ ਜੀ?
ਜੋੜਾ ਲਊਗਾ 10,000 ਛੋੜ ਕਰ ਦਿਆਂਗੇ ਬਾਈ।
ਠੀਕ ਹੈ ਬਾਈ, ਬਾਈ ਨੇ ਚੱਕੋ ਆਫਰ ਹੀ ਲਾਤਾ ਨਾ, ਕਹਿੰਦਾ ਵੀ ਇਹ ਜੋੜਾ ਖਰੀਦੂ 10,000 ਇਹਦੇ ਵਿੱਚੋਂ ਉਹ ਆ ਡਿਸਕਾਊਂਟ ਕਰ ਦੂਗਾ। ਤੇ ਨੰਬਰ ਕਿੰਨਾ ਜੀ ਆਪਣਾ?
9779979044।
ਠੀਕ ਹੈ ਜੀ, ਠੀਕ ਹੈ। ਪਿੰਡ ਕਿਹੜਾ ਜੀ?
ਦਲੇਲ ਵਾਲਾ ਜੀ।
ਠੀਕ ਹੈ ਬਾਈ, ਦੇਖ ਸਕਦੇ ਹੋ ਵੀਡੀਓ ਤੁਸੀਂ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਠੀਕ ਆ, 10,000 ਬਾਈ ਸਿੱਧਾ ਵਿੱਚੋਂ ਡਿਸਕਾਊਂਟ ਹੈ ਜੇ ਆ ਜੋੜਾ ਲਊਗਾ। ਆਹ ਦੇਖ ਸਕਦੇ ਹੋ ਬਾਈ ਤੁਸੀਂ ਵੀਡੀਓ ਦੇ ਵਿੱਚ। ਠੀਕ ਹੈ ਜੀ, ਧੰਨਵਾਦ ਜੀ।
ਦੋ ਬੰਨ੍ਹਗੀਆਂ ਅੱਜ, ਬੰਨ੍ਹਗੀਆਂ ਛੋਟੀਆਂ ਪਰ ਬਣ ਜਾਏਗੀ।
ਇਹ ਵੀ ਪਾ ਦਈਏ। ਆਪਣੀ ਹੈ ਜੀ ਇਹ? ਆਪਣੀ ਹੈ। ਕਿੰਨਵਾਂ ਸੂਆ ਸੂਈ ਹੈ ਜੀ? ਦੂਜਾ। ਮਗਰ ਕੀ ਹੈ ਜੀ ਇਹਦੇ? ਕੱਟਾ ਮਗਰ। ਕਿੰਨਾ ਮੁੱਲ ਕਰਦੇ ਹੋ ਜੀ ਇਹਦਾ? 1.40 ਹੈ ਜੀ। ਕਿੱਥੇ ਤੱਕ ਛੱਡੋਗੇ? ਦੇਖ ਸਕਦੇ ਹੋ ਬਾਈ ਤੁਸੀਂ, ਅਡਰ ਕੁਆਲਿਟੀ ਚੰਗੀ ਹੈ ਬਾਈ। ਗੱਲਬਾਤ। ਪਿੰਡ ਕਿਹੜਾ ਜੀ ਆਪਣਾ?
ਮੌੜ ਬਈ।
ਅੱਛਾ, ਜ਼ਿਲ੍ਹਾ ਕਿਹੜਾ ਪੈਂਦਾ ਹੈ?
ਮਾਨਸਾ।
ਮਾਨਸਾ ਪੈਂਦਾ, ਦੇਖ ਸਕਦੇ ਹੋ ਬਾਈ ਤੁਸੀਂ। ਠੀਕ ਆ, ਪਹਿਲਾਂ ਤਾਂ ਬਾਈ ਅਡਰ ਕੁਆਲਿਟੀ ਚੈੱਕ ਕਰੋ। ਤਸੱਲੀ ਵਾਲੀ ਆ ਬਾਈ?
ਹਾਂ ਬਈ, ਪਹਿਲਣ ਹੀ ਆ ਇਹ ਤਾਂ।
ਪਹਿਲਣ ਆ ਬਾਈ, ਠੀਕ। ਮਗਰ ਕੀ ਆ ਬਾਈ?
ਕੱਟੀ।
ਕੱਟੀ ਆ ਬਾਈ ਮਗਰ। ਠੀਕ ਆ, ਠੀਕ ਆ, ਓਕੇ ਓਕੇ। ਕਿੰਨਾ ਦੁੱਧ ਤਿਆਰ ਆ ਬਾਈ ਹੁਣ?
ਦੁੱਧ 9 ਕਿਲੋ ਬਈ।
9 ਕਿਲੋ ਕੰਡੇ ਵਾਲਾ ਬਾਈ?
ਹਾਂ ਬਈ।
ਠੀਕ ਆ ਬਾਈ, ਬਾਈ ਤੁਸੀਂ ਚੈੱਕ ਕਰ ਸਕਦੇ ਹੋ। ਕਿੰਨਾ ਮੁੱਲ ਕਰਦਾ ਬਾਈ ਇਹਦਾ?
ਇਹਦਾ 1.15।
1.15 ਕਰਦਾ ਬਾਈ, ਕਿੱਥੇ ਤੱਕ ਛੱਡੇਗਾ?
1.5 ਦੀ।
1.5 ਦੀ ਬਾਈ, ਜੈਸ ਨੋ ਆ?
ਜੈਸ ਨੋ।
ਮਾਣ ਤਾਨ ਕਰ ਦੇਂਗਾ ਬਾਈ ਜਿਹੜਾ ਵੀਡੀਓ ਦੇਖ ਕੇ ਆਊਗਾ?
ਹਾਂ, ਮਾਣ ਤਾਨ ਕਰ।
ਮਾਣ ਤਾਨ ਬਾਈ ਕਹਿੰਦਾ ਮੈਂ ਬਾਈ ਕਰ ਦੂੰਗਾ, ਦੇਖ ਸਕਦੇ ਹੋ। ਠੀਕ ਆ, 1.5 ਦੀ ਮੱਝ ਛੱਡ ਦੂੰਗਾ। ਪਹਿਲਣ ਹੀ ਆ ਬਾਈ ਇਹ?
ਹਾਂ, ਪਹਿਲਣ ਬਾਈ।
ਬਾਈ ਦੇਖੋ, ਸਿੰਗ ਸੁੰਗ ਪੂਰੇ ਹੋਣੇ ਨਾ ਬਾਈ, ਠੀਕ ਆ ਨਾ, ਪੂਰੇ ਕੁੰਡੇ ਨੇ। ਆ ਨਾਲ ਕੱਟੀ ਦੱਸੀ ਦੀ ਬਾਈ?
ਕੱਟੀ ਬਾਈ, ਕੱਟੀ।
ਕੱਟੀ ਆ ਬਾਈ ਨਾਲ। ਬਾਈ ਨਾਲ ਤੁਸੀਂ ਕਨੈਕਟ ਕਰ। ਨੰਬਰ ਕਿੰਨਾ ਵੀਰੇ ਆਪਣਾ?
98773।
ਠੀਕ ਹੈ ਜੀ।
17414।
ਠੀਕ ਹੈ, ਠੀਕ ਹੈ, ਓਕੇ ਓਕੇ। ਨੰਬਰ ਵੀਰੇ ਇੱਕ ਵਾਰੀ ਦੁਬਾਰੇ ਬੋਲ ਦੇ।
98773।
ਠੀਕ ਹੈ ਜੀ।
17414।
ਠੀਕ ਹੈ ਵੀਰੇ, ਠੀਕ ਹੈ, ਧੰਨਵਾਦ ਵੀਰੇ। ਕਰਦੇ ਆਂ ਬਾਕੀ ਬਾਈ ਨਾਲ ਗੱਲਬਾਤ। ਪਿੰਡ ਕਿਹੜਾ ਜੀ ਆਪਣਾ ਪਹਿਲਾਂ?
ਚੱਕ ਫਤਿਹ ਸਿੰਘ ਵਾਲਾ ਜੀ।
ਜ਼ਿਲ੍ਹਾ ਕਿਹੜਾ ਜੀ?
ਬਠਿੰਡਾ ਜੀ।
ਠੀਕ ਆ ਬਾਈ, ਦੇਖ ਸਕਦੇ ਹੋ, ਪਹਿਲਾਂ ਨੀਲੀ ਦਿਖਾਉਣਾ ਹਨਾ, ਚੰਗੀ ਮੱਝ ਆ ਪੂਰੀ। ਕਿੰਨਵਾਂ ਸੂਆ ਬਾਈ ਇਹ?
ਚੌਥਾ ਸੂਆ ਜੀ।
ਚੌਥਾ ਸੂਆ। ਨਾਲ ਕੀ ਆ ਬਾਈ ਇਹਦੇ?
ਕੱਟਾ ਜੀ ਆ।
ਕੱਟਾ ਬਾਈ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਬਾਈ ਮਹੀਨੇ ਤੋਂ ਉੱਤੇ ਹੋ ਗਏ।
ਮਹੀਨੇ ਤੋਂ ਉੱਤੇ ਹੋ ਗਿਆ ਬਾਈ। ਕਿੰਨਾ ਦੁੱਧ ਤਿਆਰ ਆ ਬਾਈ ਹੁਣ?
ਦੁੱਧ 11-12 ਕਿਲੋ ਤਿਆਰ ਆ ਬਾਈ।
ਗਾਰੰਟੀ ਆ ਬਾਈ ਪੂਰੀ ਐਨ?
ਹਾਂ, ਗਾਰੰਟੀ।
ਜੇ ਸੇਵਾ ਕਰੂ ਵੱਧ ਵੀ ਕੱਢ ਦੂ।
ਹਾਂ, ਦੁੱਧ ਜੇ ਸੇਵਾ ਕਰੀ ਤਾਂ ਵੱਧ, 14 ਕਿਲੋ ਦੁੱਧ ਚੋਇਆ ਸੀ ਪਹਿਲਾਂ।
ਠੀਕ ਆ ਬਾਈ, ਦੇਖ
ਇਹਦਾ ਹੁਣ ਸੇਵਾ ਘੱਟ ਸੀ ਫਿਰ, ਹੁਣ ਦੁੱਧ ਜਿੰਨਾ ਹੈਗਾ ਉਨਾ ਹੀ ਦੱਸਾਂਗੇ ਆਪਾਂ।
ਤੇ ਕੱਟ ਕੁੱਟ ਦੇਖ ਸਕਦੇ ਹੋ, ਚੰਗੀ ਮੱਝ ਆ। ਕਿੰਨਾ ਮੁੱਲ ਕਰਦੇ ਹੋ ਜੀ ਇਹਦਾ?
1.10 ਕਰਦੇ ਆ ਬਾਈ।
ਕਿੱਥੇ ਤੱਕ ਛੱਡੋਗੇ?
ਬਸ ਦੇ ਦਿਆਂਗੇ, ਲੱਖ ਤੋਂ ਅੰਦਰ ਦੇ ਦਿਆਂਗੇ ਬਾਈ।
ਠੀਕ ਆ, ਗਾਹਕ ਹੈਗਾ ਮੰਡੀ ਚ ਹੁਣ?
ਹਾਂ ਹਾਂ, ਹੈਗਾ ਜੀ, ਵਧੀਆ ਵਿਕੀ ਜਾਂਦਾ ਮਾਲ।
ਠੀਕ ਆ, ਬਾਕੀ ਬਾਈ ਜੇ ਵੀਡੀਓ ਦੇਖ ਕੇ ਮਾਣ ਤਾਨ ਕਰਦੇ?
ਹਾਂ, ਕਰ ਦਿਆਂਗੇ, ਕਰ ਦਿਆਂਗੇ ਬਾਈ।
ਬਾਈ ਕਹਿੰਦਾ ਮਾਣ ਤਾਨ ਆਪਾਂ ਕਰ ਦਾਂਗੇ ਜੇ ਵੀਡੀਓ ਦੇਖ ਕੇ ਆਇਆ। ਦੇਖ ਸਕਦੇ ਹੋ ਤੁਸੀਂ। ਨੰਬਰ ਕਿੰਨਾ ਜੀ ਆਪਣਾ?
62805।
ਠੀਕ ਹੈ ਜੀ।
39025।
ਠੀਕ ਹੈ ਜੀ, ਠੀਕ ਹੈ। ਆ ਵੀ ਆਪਣੀ ਨਾਲ
62805 39025। ਹਾਂ ਜੀ, ਆਪਣੀ ਹੈ ਜੀ।
ਠੀਕ ਹੈ, ਇਹਦੇ ਬਾਰੇ ਦੇ ਜਾਣਕਾਰੀ ਵੀਰੇ।
ਇਹਦੇ ਥੱਲੇ ਦੁੱਧ ਹੈਗਾ ਜੀ 12 ਕਿਲੋ।
ਠੀਕ, ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ?
ਇਹਨੂੰ ਹੋ ਗਿਆ ਅੱਜ 7 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ, ਠੀਕ ਹੈ, 7 ਕੁ ਦਿਨ ਹੋ ਗਏ। ਠੀਕ, ਕੱਟਾ ਕੱਟੀ ਇਹਦੇ ਨਾਲ ਬਾਈ?
ਹਾਂਜੀ ਹਾਂ, ਕੱਟਾ ਜੀ ਕੱਟਾ।
ਠੀਕ ਆ ਬਾਈ, ਠੀਕ ਆ। ਇਹਦਾ ਕਿੰਨਾ ਮੁੱਲ ਕਰਦਾ ਵੀਰੇ?
ਇਹਦਾ 1.25 ਹੈ ਜੀ।
1.25। ਕਿੱਥੇ ਤੱਕ ਛੱਡੇਗਾ?
1.5 ਦੀ ਦੇ ਦਾਂਗੇ ਬਸ। ਹਾਂ ਨਾ ਹਾਂ ਕਰ ਦਾਂਗੇ ਜੀ।
ਠੀਕ ਆ, ਮਾਨਤਾਨ ਹੋ ਜੂ ਬਾਈ ਵਿੱਚੋਂ? ਠੀਕ ਆ, ਠੀਕ ਆ ਬਾਈ, ਮਾਨਤਾਨ ਬਾਈ ਕਹਿੰਦਾ ਆਪਾਂ ਕਰ ਦਾਂਗੇ, ਬਾਈ ਨਾਲ ਸੰਪਰਕ ਕਰ ਸਕਦੇ ਹੋ।
ਸਾਰਾ ਹੀ ਕਰਤਾ ਮੰਨਦਾ ਆਪਾਂ, ਹੋਰ ਸਿੱਧੀ ਗੱਲ ਦੱਸੀ ਆ।
ਠੀਕ ਆ ਬਾਈ, ਦੇਖ ਸਕਦੇ ਹੋ ਤੁਸੀਂ ਮੱਝਾਂ ਚੰਗੀਆਂ ਨੇ। ਕਰਦੇ ਆ ਬਾਈ ਨਾਲ ਗੱਲਬਾਤ। ਪਿੰਡ ਕਿਹੜਾ ਜੀ ਆਪਣਾ ਪਹਿਲਾਂ ਤਾਂ?
ਪਿੰਡ ਮੂਸਾ ਬਾਈ।
ਠੀਕ ਆ ਜੀ, ਠੀਕ ਆ। ਮੂਸਾ ਬਾਈ, ਤੁਹਾਨੂੰ ਜ਼ਿਲ੍ਹਾ ਦੱਸਣ ਦੀ ਲੋੜ ਨਹੀਂ, ਕੁਝ ਹੋਰ ਦੱਸਣ ਦੀ ਲੋੜ ਨਹੀਂ, ਮੂਸੇ ਦਾ ਸਾਰੇ ਹੀ ਜਾਣਦੇ ਨੇ। ਤੇ ਕਿੰਨਾ ਮੁੱਲ ਕਰਦਾ ਵੀਰੇ?
85,000। ਇਹਦਾ 85,000 ਆ ਬਾਈ।
85,000। ਗੱਭਣਾ ਵੀਰੇ ਇਹ?
ਗੱਬਣ 4 ਮਹੀਨੇ ਦੇ ਬਾਈ।
ਠੀਕ ਆ, ਠੀਕ ਆ। ਆਹ ਵੀਰੇ ਬੱਚਾ?
ਇਹ ਕੱਟੀ ਆ ਮਗਰ, ਕੱਟੀ ਦੀ ਮਿਲਦੀ ਆ।
ਕੱਟੀ ਦੀ ਮਿਲਦੀ ਆ। ਕਿੰਨਾ ਦੁੱਧ ਦਿੰਦੀ ਆ ਬਾਈ ਹੁਣ?
ਦੁੱਧ ਬਾਈ 6 ਕਿਲੋ ਆਉਣ।
6 ਕਿਲੋ ਦੁੱਧ ਆ ਬਾਈ। ਤੁਸੀਂ ਪਹਿਲਾਂ ਤਾਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਠੀਕ ਆ ਬਾਈ, ਠੀਕ ਆ ਨਾ। ਬਾਕੀ ਬਾਈ ਨੰਬਰ ਕਿੰਨਾ ਤੇਰਾ ਬੋਲੀ?
94783 33 33441।
ਠੀਕ ਆ ਬਾਈ, ਠੀਕ ਆ, ਠੀਕ ਆ, ਠੀਕ ਆ। ਮਾਨਤਾਨ ਕਰ ਦੇਂਗਾ ਬਾਈ ਵਿੱਚੋਂ?
ਹਾਂ, ਮਾਨਤਾਨ ਕਰ ਦਾਂਗੇ ਬਾਈ।
ਬਾਈ ਤੁਸੀਂ ਬਾਈ ਨਾਲ, ਠੀਕ ਆ, ਸੰਪਰਕ ਕਰ ਸਕਦੇ ਹੋ।
4 ਮਹੀਨਿਆਂ ਦੀ ਆ ਜੀ।
4 ਮਹੀਨੇ ਦੀ ਗੱਭਣਾ ਵੀਰੇ? ਠੀਕ, ਦੇਖ ਸਕਦੇ ਹੋ ਬਾਈ ਤੁਸੀਂ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਈ ਨਾਲ ਕਨੈਕਟ ਕਰ ਲਿਓ ਜਿਹਨੇ ਵੀ ਖਰੀਦਣੀ ਹੋਵੇ।
85
ਮਾਨਤਾਨ ਬਾਈ ਕਹਿੰਦਾ ਵਿੱਚੋਂ ਹੋ ਜਾਊਗਾ।
ਹੈਗੀ ਆ 4 ਮਹੀਨਿਆਂ ਦੀ।
ਧੰਨਵਾਦ ਵੀਰੇ। ਕਰਦੇ ਆ ਬਾਈ ਨਾਲ ਗੱਲਬਾਤ ਬਾਈ ਆਪਾਂ। ਹਾਂਜੀ ਬਾਈ, ਪਿੰਡ ਕਿਹੜਾ ਆਪਣਾ?
ਦਗਾਲਾ ਬਾਈ।
ਅੱਛਾ, ਜ਼ਿਲ੍ਹਾ ਕਿਹੜਾ ਪੈਂਦਾ ਵੀਰੇ?
ਪਟਿਆਲਾ।
ਠੀਕ, ਕਿੰਨੀਆਂ ਮੱਝਾਂ ਲੈ ਕੇ ਆਏ ਅੱਜ?
ਦੋ ਲੈ ਕੇ ਆਏ ਬਾਈ।
ਠੀਕ ਆ ਬਾਈ, ਗਾਹਕ ਗੂਕ ਲੱਗਿਆ ਬਾਈ ਕੋਈ?
ਹਾਂ ਬਾਈ।
ਕਿਵੇਂ ਮੰਡੀ ਦਾ ਜਮੰਦਾ ਕਿ ਚੰਗਾ ਕਿਵੇਂ ਆ?
ਨਾ ਠੀਕ ਆ ਬਾਈ, ਨਾ ਮੰਦਾ ਨਾ ਚੰਗਾ, ਸੈੱਟ ਜਿਹਾ ਕੰਮ ਆ।
ਠੀਕ ਆ ਬਾਈ, ਠੀਕ ਆ ਬਾਈ। ਇਹਦੇ ਬਾਰੇ ਦੇ ਜਾਣਕਾਰੀ ਬਾਈ ਪਹਿਲਾਂ।
ਹਾਂ, ਇਹਦਾ ਬਾਈ 85,000 ਮੁੱਲ ਆ।
ਠੀਕ ਆ ਬਾਈ, ਕੀ ਆ ਬਾਈ ਇਹਦੇ ਨਾਲ?
ਹਾਂ, ਕੱਟੀ ਆ ਬਾਈ।
ਕੱਟਾ ਕੱਟੀ ਆ? ਉਹ ਜਿਹੜੀ ਅੱਗੇ ਖੜੀ ਇਹਦੇ ਨਾਲ ਹੀ ਆ।
ਹਾਂ ਹਾਂ, 12 ਤੋਂ 12 ਲੀਟਰ ਦੁੱਧ ਆ ਬਾਈ ਥੱਲੇ।
ਠੀਕ ਆ ਬਾਈ, ਠੀਕ ਠੀਕ ਆ। ਤਿਆਰ ਆ ਬਾਈ 12 ਲੀਟਰ ਹੁਣ?
12 ਲੀਟਰ ਤਿਆਰ ਆ ਬਾਈ, ਐਨ ਗਰੰਟੀ ਦਾ।
ਠੀਕ ਆ ਬਾਈ, ਠੀਕ ਆ। ਕਿੱਥੇ ਤੱਕ ਛੱਡੇਗਾ ਬਾਈ, ਐਂ ਦੱਸ ਕਿੱਥੇ ਤੱਕ ਕਰ ਦੇਂਗਾ ਮਾਨਤਾਨ ਜਿਹੜਾ ਵੀਡੀਓ ਦੇਖ ਕੇ ਆਊਗਾ ਬੰਦਾ?
ਹਾਂ ਬਾਈ, 80 ਦੇ ਦਾਂਗੇ। ਕਰਦਾ।
ਬਾਈ ਮਾਨਤਾਨ ਬਾਈ ਕਹਿੰਦਾ ਹੋ ਜਾਊਗਾ। ਠੀਕ ਆ, ਬਾਕੀ ਆਪਾਂ ਨਾਲ ਵਾਲੀ ਮੱਝ ਇਹ ਵੀ ਬਾਈ ਆਪਣੀ ਆ ਨਾ?
ਹਾਂ, ਇਹ ਵੀ ਆਪਣੀ ਆ।
ਠੀਕ ਆ, ਇਹਦਾ ਕਿੰਨਾ ਮੁੱਲ ਕਰਦੇ ਹੋ ਬਾਈ?
ਇਹਦਾ 80,000 ਕਰਦੇ ਬਾਈ।
80,000 ਬਾਈ। ਕਿਵੇਂ ਬਾਈ ਦੁੱਧ ਦਾ ਕਿੰਨਾ ਕੁ ਤਿਆਰ ਆ?
ਦੁੱਧ 8 ਕਿਲੋ ਬਾਈ ਥੱਲੇ।
8 ਕਿਲੋ ਬਾਈ। ਨਾਲ ਬਾਈ ਇਹਦਾ ਬੱਚਾ ਕੀ ਹੈ?
ਕੱਟੀ ਆ ਬਾਈ।
ਕੱਟੀ ਬਾਈ। ਠੀਕ ਆ ਬਾਈ। ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੇ ਇਹਨੂੰ?
ਇਹਨੂੰ ਡੂਢ ਮਹੀਨਾ ਹੋ ਗਿਆ ਬਾਈ ਸੂਈ ਨੂੰ।
ਠੀਕ ਆ ਬਾਈ, ਨੰਬਰ ਬੋਲੀ ਆਪਦਾ ਕਿੰਨਾ?
78144 25063।
ਠੀਕ ਆ ਵੀਰੇ, ਠੀਕ ਆ, ਓਕੇ ਬਾਈ। ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ, ਠੀਕ ਆ। ਤੇ ਬਾਕੀ ਬਾਈ ਕਹਿੰਦਾ ਮਾਨਤਾਨ ਮੈਂ ਜਿਹੜਾ ਵੀਡੀਓ ਦੇਖ ਕੇ ਆਊਗਾ ਕਰ ਦੂੰਗਾ। ਸਾਰਾ ਤੁਸੀਂ ਮੰਡੀ ਦਾ ਮਾਹੌਲ, ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਹਾਂਜੀ ਬਾਈ, ਪਿੰਡ ਕਿਹੜਾ ਆਪਣਾ?
ਮੂਸਾ ਬਾਈ।
ਮੂਸਾ ਬਾਈ। ਬਾਈ ਦੱਸਣ ਦੀ ਲੋੜ ਹੀ ਨਹੀਂ ਹਨਾ, ਮੂਸੇ ਬਾਰੇ ਤਾਂ ਸਾਰੇ ਹੀ ਜਾਣਦੇ ਨੇ। ਕਿੰਨੀਆਂ ਮੱਝਾਂ ਲੈ ਕੇ ਆਏ ਬਾਈ ਮੰਡੀ ਤੇ?
ਇੱਕੋ ਹੀ ਲੈ ਕੇ ਆਇਆ ਬਾਈ।
ਕਿੰਨੀਆਂ ਵੀਰੇ?
ਇੱਕ।
ਇੱਕ ਲੈ ਕੇ ਆਇਆ ਬਾਈ। ਕਿਵੇਂ ਆ ਬਾਈ, ਦੇ ਜਾਣਕਾਰੀ ਇਹਦੀ। ਕਿੰਨਵਾਂ ਸੂਆ ਬਾਈ ਇਹ?
ਇਹ ਬਾਈ ਪਹਿਲਾ ਸੂਆ ਹੀ ਹੈ ਝੋਟੀ।
ਪਹਿਲਾ ਸੂਆ ਬਾਈ ਇਹ।
ਹਾਂ, ਕੱਟਾ ਮਗਰ ਦਾ।
ਨਾਲ ਕੀ ਆ ਬਾਈ ਇਹਦੇ? ਠੀਕ ਆ ਬਾਈ, ਠੀਕ ਆ। ਕਿੰਨਾ ਮੁੱਲ ਕਰਦਾ ਬਾਈ ਇਹਦਾ?
ਮੁੱਲ 95,000।
ਦੁੱਧ ਕਿੰਨਾ ਬਾਈ?
ਦੁੱਧ 10 ਕਿਲੋ।
ਕਿੱਥੇ ਤੱਕ ਛੱਡੇਗਾ?
ਛੱਡ ਦਿਆਂਗੇ 90 90 ਤੱਕ।
90 ਤੱਕ। ਮਾਨਤਾਨ ਕਰ ਦੇ ਜਿਹੜਾ ਵੀਡੀਓ ਦੇਖ ਕੇ ਆਊਗਾ ਬਾਈ? ਮਾਨਤਾਨ ਬਾਈ ਕਰ ਦੂ ਜਿਹੜਾ ਵੀਡੀਓ ਦੇਖ ਕੇ ਆਊਗਾ। ਠੀਕ ਆ, ਪਹਿਲਾਂ ਅਡਰ ਕੁਆਲਿਟੀ ਚੈੱਕ ਕਰੋ ਬਾਈ ਤੁਸੀਂ, ਤੇ ਦੇਖ ਸਕਦੇ ਹੋ ਮੱਝ ਚੰਗੀ ਆ, ਹਾਈਟ ਹੂਟ ਵੀ ਵਧੀਆ।
ਇਹਦਾ 95,000।
ਤੇ ਕੀ ਦੱਸਿਆ ਤੀ ਬਾਈ ਇਹਦੇ ਨਾਲ ਕੱਟੀ?
ਕੱਟਾ ਬਾਈ।
ਕੱਟਾ ਬਾਈ ਇਹਦੇ ਨਾਲ। ਨੰਬਰ ਬੋਲੀ ਵੀਰੇ ਆਪਣਾ।
76588 04662।
ਠੀਕ ਆ ਵੀਰੇ, ਠੀਕ ਆ ਬਾਈ, ਠੀਕ ਆ। ਨੰਬਰ ਬਾਈ ਇੱਕ ਵਾਰੀ ਦੁਬਾਰੇ ਬੋਲ ਦੇ।
76588 04662।
ਠੀਕ ਹੈ ਜੀ, ਠੀਕ ਆ ਵੀਰੇ, ਧੰਨਵਾਦ ਵੀ। ਦੇਖ ਸਕਦੇ ਹੋ ਬਾਈ ਤੁਸੀਂ, ਠੀਕ ਆ। ਤੁਹਾਨੂੰ ਦਿਖਾਉਣੇ ਆ ਡਬਲ ਮੱਝ ਪੂਰੀ।
ਪਹਿਲਾਂ ਬਾਈ ਨਾਲ ਗੱਲਬਾਤ ਕਰਦੇ ਆ ਬਾਈ। ਪਹਿਲਾਂ ਇਸ ਮੰਡੀ 'ਚ ਗਾਹਕ ਗੂਹ ਕਿੰਨਾ ਕੁ ਅੱਜ ਲੱਗਿਆ ਕੁਛ?
ਗਾਹਕ ਬਹੁਤ ਆ ਬਈ ਯਾਰ।
ਮੰਦਾ ਕਿ ਚੰਗਾ ਬਾਈ ਹੁਣ?
ਨਹੀਂ, ਠੀਕ ਆ ਰੇਟ।
ਠੀਕ ਆ ਬਾਈ।
ਮੰਦਾ ਵੀ ਨੀ ਬਾਹਲਾ।
ਦੇ ਬਾਈ ਮੱਝ ਬਾਰੇ ਜਾਣਕਾਰੀ।
ਇਹ ਬਈ ਤੀਜੇ ਸੂਏ ਹੈਗੀ ਆਪਣੇ ਕੋਲ, ਮੰਨ ਲਾ ਵੀ ਪਹਿਲਾਂ।
ਠੀਕ ਆ ਵੀਰੇ, ਤੀਜੇ ਸੂਏ?
ਤੀਜੇ ਸੂਏ, ਹਾਂ।
ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਹੋ ਗਏ ਸੂਈ ਨੂੰ 15-20 ਦਿਨ ਹੋ ਗਏ।
15-20 ਦਿਨ ਹੋ ਗਏ ਬਾਈ।
ਹਾਂ।
ਨਾਲ ਕੀ ਆ ਬਾਈ ਇਹਦੇ?
ਕੱਟੀ ਹੈ ਬਈ।
ਕੱਟੀ ਆ ਬਾਈ?
ਹਾਂ।
ਠੀਕ, ਕਿਹੜੇ ਸੀਮਨ ਦੀ ਆ ਬਾਈ?
ਹੈ ਵੀ?
ਕਿਹੜੇ ਸੀਮਨ ਦੀ ਆ ਕੱਟੀ?
ਇਹ ਵੀਰੇ ਆਪਣੇ ਯਾਰ ਪਿੰਡੀ ਹੈਗਾ।
ਸਰਕਾਰੀ ਸੀਮਨ ਦੀ ਹੈ?
ਹਾਂ ਹਾਂ।
ਠੀਕ ਆ ਬਾਈ, ਕਿੰਨਾ ਮੁੱਲ ਕਰਦਾ ਬਾਈ ਇਹਦਾ?
ਮੁੱਲ ਬਈ ਦਾ 155।
ਦੁੱਧ ਕਿੰਨਾ ਤਿਆਰ ਆ ਬਾਈ?
ਬਈ 14 ਲੀਟਰ ਹੈ।
ਠੀਕ ਆ ਬਾਈ।
ਠੰਡੀ ਇੰਨੀ ਹੈਗੀ, ਕੋਈ ਜਵਾਕ ਚੋਲਿਆ ਹੋਇਆ ਹੈ, ਕੋਈ ਮਰਜੀ ਚੋਂਦੇ ਚੋਂਦੇ ਛੱਡ ਕੇ ਦੁਬਾਰੇ ਬਹਿ ਜਾ ਕੇ।
ਠੀਕ ਹੈ। ਠੀਕ, ਠੰਡੀ ਸੀਲਾ ਬਾਈ ਪੂਰੀ? ਠੰਡੀ ਸੀਲਾ ਪੂਰੀ?
ਹਾਂ।
ਠੀਕ ਆ, ਠੀਕ ਆ। ਪਿੰਡ ਕਿਹੜਾ ਦੱਸਿਆ ਤੀ ਆਪਣਾ?
ਪਿੰਡ ਆਪਣਾ ਸਿੰਘੋ ਬਈ।
ਠੀਕ ਆ, ਜ਼ਿਲ੍ਹਾ ਕਿਹੜਾ ਵੀਰੇ?
ਬਠਿੰਡਾ ਵੀਰੇ।
ਬਠਿੰਡਾ ਜ਼ਿਲ੍ਹਾ ਪੈਂਦਾ ਬਾਈ ਨੂੰ। ਠੀਕ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਬਾਈ ਨੰਬਰ ਬੋਲ ਦੇ ਵੀਰੇ ਆਪਦਾ ਕਿੰਨਾ?
8729800332।
ਠੀਕ ਆ, ਠੀਕ ਆ ਬਾਈ, ਤੁਸੀਂ ਬਾਈ ਨਾਲ ਸੰਪਰਕ ਨੰਬਰ ਕਰ ਸਕਦੇ ਹੋ। ਕਿੱਥੇ ਤੱਕ ਛੱਡੇਗਾ ਬਾਈ ਹੁਣ ਦੱਸ?
ਬਈ ਦੇਣ ਲੈਣ ਤਾਂ ਬਸ ਕੋਈ ਗੱਲ ਨਹੀਂ, ਮਾੜਾ ਮੋਟਾ ਕਰ ਦਿਆਂਗੇ ਮਾਨ ਤਾਣ।
ਕਿੱਥੇ ਤੱਕ?
ਜਿੰਨੀ ਗਾਰੰਟੀ ਆਪਣੀ ਉਨੀ ਹੋਊਗੀ, ਐ ਨਹੀਂ ਗੱਲ ਵੀ ਹਾਂ।
ਗੱਲ ਕਰਦਾ ਵੀ ਉਨੀ ਖਰੀ ਹੋਊਗੀ। ਠੀਕ ਆ ਬਾਈ, ਠੀਕ ਆ। ਕਿੱਥੇ ਤੱਕ ਕਿੰਨਾ ਮੁੱਲ ਕੀਤਾ ਸੀ ਵੀਰੇ?
155 ਬਾਈ।
155। ਮਾਨਤਾਨ ਕਰ ਦੇਂਗਾ ਬਾਈ ਜਿਹੜਾ ਬਾਈ।
ਹਾਂ ਹਾਂ ਬਾਈ, ਕਰ ਦਿਆਂਗੇ।
ਮਾਨਤਾਨ ਬਾਈ ਕਰ ਦੂਗਾ। ਠੀਕ ਆ, ਦੇਖ ਸਕਦੇ ਹੋ ਤੁਸੀਂ।
ਜਿਵੇਂ ਮਰਜ਼ੀ ਚੋਈ ਜਾਵੇ, ਕੋਈ ਚੱਕਰ ਨਹੀਂ।
ਤੇ ਚਬਾਈ ਚਬੂਈ ਦੀ ਚੰਗੀ ਆ, ਥਣ ਲੇਵੇ ਦੀ ਚੰਗੀ ਆ। ਠੀਕ ਆ ਵੀਰੇ, ਧੰਨਵਾਦ।
ਓਕੇ ਬਾਈ।
ਬਾਈ ਨਾਲ ਗੱਲਬਾਤ ਦਿਖਾਉਣਾ ਤੁਹਾਨੂੰ ਬਾਈ ਕੱਟੀਆਂ। ਠੀਕ ਆ, ਦੇਖ ਸਕਦੇ ਹੋ। ਕਿਹੜਾ ਪਿੰਡ ਆ ਵੀਰੇ?
ਰੱਲਾ ਜੀ।
ਅੱਛਾ, ਜ਼ਿਲ੍ਹਾ?
ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ ਪੈਂਦਾ। ਕਿੰਨੀਆਂ ਕੱਟੀਆਂ ਨੇ ਬਾਈ ਇਹ?
ਪੰਜ ਕੱਟੀਆਂ ਨੇ ਜੀ।
ਕਿੰਨੇ ਟਾਈਮ ਦੀਆਂ ਨੇ?
ਇਹ 2 1.5 ਸਾਲ ਦੀਆਂ ਜੀ, ਬਾਕੀ ਸਵਾ ਸਾਲ ਦੀਆਂ ਨੇ।
ਠੀਕ ਹੈ। ਠੀਕ ਆ, ਠੀਕ ਆ। ਕਿੰਨਾ ਮੁੱਲ ਕਰਦਾ ਬਾਈ ਇਹਨਾਂ ਦਾ?
ਮੁੱਲ 35-35 ਹਜ਼ਾਰ ਹੈ ਜੀ।
ਠੀਕ ਆ, 35 ਤੋਂ ਸਟਾਰਟ ਨੇ ਬਾਈ?
ਹਾਂਜੀ।
ਠੀਕ ਆ ਬਾਈ, ਠੀਕ ਆ। ਨੰਬਰ ਬੋਲੀ ਬਾਈ ਆਪਦਾ।
9653223915 ਜੀ।
ਠੀਕ ਆ ਬਾਈ, ਠੀਕ ਆ। ਮਾਨਤਾਨ ਕਰ ਦੇਂਗਾ ਬਾਈ ਵਿੱਚੋਂ ਵੀਡੀਓ ਦੇਖ ਕੇ ਆਊਗਾ ਜਿਹੜਾ?
ਕਰਾਂਗੇ।
ਠੀਕ ਆ ਬਾਈ, ਠੀਕ ਆ। ਨੰਬਰ ਵੀਰੇ ਇੱਕ ਵਾਰੀ ਦੁਬਾਰੇ ਬੋਲ ਦੇ।
9653223915 ਜੀ।
ਠੀਕ ਆ ਬਾਈ, ਠੀਕ ਆ ਜੀ, ਓਕੇ ਵੀਰੇ। ਬਾਈ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਠੀਕ ਆ, ਵਿੱਚ ਹੁੰਦੇ ਨੇ ਵੀਰ ਆਪਣੇ ਕੱਟੀਆਂ ਲੈਣ ਵਾਲੇ ਤਾਂ ਸੰਪਰਕ ਦਿਖਾਉਣੇ ਆ ਬਾਈ ਤੈਨੂੰ, ਬਾਈ ਨਾਲ ਕਰਾਉਣਾ ਗੱਲਬਾਤ। ਕਿਹੜਾ ਪਿੰਡ ਆ ਵੀਰੇ?
ਬਠਿੰਡਾ ਜੀ।
ਠੀਕ ਆ, ਠੀਕ ਆ, ਬਠਿੰਡਾ ਹੈ। ਕਿੰਨੀਆਂ ਮੱਝਾਂ ਲੈ ਕੇ ਆਏ ਮੰਡੀ ਤੇ?
ਦੋ ਆ ਵੀਰੇ।
ਕਿਵੇਂ ਬਾਈ ਗਾਹਕ ਗੂਕ ਅੱਜ ਕਿਵੇਂ ਆ?
ਗਾਹਕ ਗੂਕ ਠੀਕ ਆ ਬਾਈ।
ਠੀਕ ਹੈ।
ਹਾਂ।
ਤੇ ਮੰਦਾ ਕਿ ਕਿਵੇਂ ਆ ਬਾਈ, ਤੇਜ਼ੀ ਹੈ?
ਬਾਈ ਤੇਜ਼ੀ ਜੀ ਕੰਮ ਤਾਂ।
ਤੇਜ਼ੀ ਜੀ ਇਹ ਕੰਮ। ਕਿਹੜਾ, ਇਹਦੇ ਬਾਰੇ ਦੇ ਜਾਣਕਾਰੀ ਬਾਈ।
ਇਹਦਾ ਵੀਰੇ 90,000 ਰੁਪਇਆ ਮੁੱਲ ਕਰਦੇ ਆਪਾਂ।
ਠੀਕ ਆ ਬਾਈ।
ਡੇਢ ਕੁ ਮਹੀਨੇ ਦੀ ਸੂਈ ਵੀ ਹੈ।
ਡੇਢ ਕੁ ਮਹੀਨੇ। ਦੁੱਧ ਕਿੰਨਾ ਬਾਈ ਇਹਦਾ?
ਦੁੱਧ ਹੈਗਾ ਵੀਰੇ 12 ਕੁ ਲੀਟਰ ਤਿਆਰ।
12 ਕਿਲੋ ਕੰਡੇ ਵਾਲਾ ਹੈ ਬਾਈ?
ਹਾਂ ਬਾਈ।
ਠੀਕ ਆ ਬਾਈ। ਨਾਲ ਕੀ ਆ ਬਾਈ ਇਹਦੇ?
ਇਹਦੇ ਮਗਰ ਕੱਟਾ ਜੀ।
ਆਹ ਬੈਠਾ ਬੱਚਾ ਆ ਵੀ ਆਪਣੀ ਆ ਬਾਈ?
ਇਹ ਵੀ ਆਪਣੀ ਹੈ।
ਠੀਕ ਆ, ਇਹਦੇ ਬਾਰੇ ਬਾਈ ਦੱਸ ਜਾਣਕਾਰੀ।
ਇਹਦਾ ਬੱਚਾ ਮਰਿਆ ਵਾ ਵੀਰੇ।
ਅੱਛਾ, ਠੀਕ ਆ ਬਾਈ, ਠੀਕ ਆ। ਇਹਦਾ ਕਿੰਨਾ ਮੁੱਲ ਕਰਦਾ ਵੀਰੇ?
ਇਹਦਾ ਵੀਰੇ 65,000 ਰੁਪਇਆ ਜੀ।
ਠੀਕ ਆ, ਠੀਕ ਆ।
ਦੁੱਧ ਹੈਗਾ 7 ਕਿਲੋ ਤਿਆਰ ਆ।
7 ਕਿਲੋ ਤਿਆਰ ਆ। ਮਾਨਤਾਨ ਕਰ ਦੇਂਗੇ ਜਿਹੜਾ ਵੀਡੀਓ ਦੇਖ ਕੇ ਆਊਗਾ?
ਮਾਨਤਾਨ ਕਰ।
ਨੰਬਰ ਬੋਲ ਦੇ ਬਾਈ ਆਪਦਾ।
9150 ਵੀਰੇ 96588।
ਠੀਕ ਆ ਵੀਰੇ, ਨੰਬਰ ਵੀਰੇ ਇੱਕ ਵਾਰੀ ਦੁਬਾਰੇ ਬੋਲ ਦੇ।
9150 ਵੀਰੇ 96588।
ਠੀਕ ਆ ਬਾਈ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਠੀਕ ਆ, ਨੰਬਰ ਸਕਰੀਨ ਤੇ ਚੱਲਦਾ, ਦੇਖ ਸਕਦੇ ਹੋ। ਮੱਝਾਂ ਚੰਗੀਆਂ ਨੇ, ਜਾਇਜ਼ ਜਿਹਾ ਰੇਟ ਆ ਬਾਈ, ਕੋਈ ਜ਼ਿਆਦਾ ਨਹੀਂ ਹੈਗਾ। ਆਪਣਾ ਠੀਕ ਆ, ਜ਼ਿਲ੍ਹਾ ਕਿਹੜਾ ਪੈਂਦਾ ਵੀਰੇ?
ਮਹਿਤਾ ਪਿੰਡ ਆ ਬਾਈ ਜੀ। ਬਰਨਾਲਾ ਜ਼ਿਲ੍ਹਾ।
ਬਰਨਾਲਾ ਜ਼ਿਲ੍ਹਾ ਪੈਂਦਾ, ਠੀਕ ਆ। ਕਿੰਨੇ ਪਸ਼ੂ ਲੈ ਕੇ ਆਏ ਬਾਈ ਮੰਡੀ ਤੇ?
ਦੋ ਲਏ ਸੀ, ਇੱਕ ਵਿਕ ਗਈ ਬਾਈ, ਆ ਰਹਿ ਗਈ।
ਠੀਕ ਆ, ਠੀਕ ਆ। ਇਹਦੀ ਦੇ ਬਾਈ ਜਾਣਕਾਰੀ।
ਇਹ ਵੀਰੇ 4 ਮਹੀਨਿਆਂ ਦੀ ਗੱਭਣ ਆ।
ਠੀਕ ਹੈ।
ਹਾਂ।
ਠੀਕ ਆ, ਠੀਕ ਆ। ਦੁੱਧ ਤਾਂ ਹੈਗਾ ਬਾਈ ਹੁਣ?
7 ਕਿਲੋ ਦੁੱਧ ਆ ਵੀਰੇ, 7 ਕਿਲੋ।
7 ਕਿਲੋ ਦਿੰਦੀ ਆ ਬਾਈ ਹੁਣ?
ਹਾਂ।
ਠੀਕ ਆ, ਠੀਕ ਆ। 4 ਮਹੀਨਿਆਂ ਦੇ ਗੱਭਣ ਬਾਈ। ਪਹਿਲਾ ਸੂਆ ਕਿ ਦੂਜਾ?
ਨਹੀਂ, ਸੂਆ ਤਾਂ ਵੀਰੇ ਇਹ ਤੀਜਾ ਗਾ।
ਠੀਕ ਆ, ਠੀਕ ਆ, ਤੀਜਾ ਸੂਆ।
ਚੌਥੇ ਨੂੰ ਗੱਭਣ ਆ।
ਕਿੰਨਾ ਦੁੱਧ ਕੱਢਿਆ ਬਾਈ ਪਹਿਲਾਂ?
ਦੁੱਧ ਕੱਢਿਆ ਬਾਈ 10-11 ਕਿਲੋ।
ਠੀਕ ਆ, ਠੀਕ ਆ, ਠੀਕ। ਕਿੰਨਾ ਮੁੱਲ ਕਰਦਾ ਵੀਰੇ ਇਹਦਾ?
ਮੁੱਲ ਜਿੰਨਾ ਮਰਜ਼ੀ ਕਰ ਲਈਏ ਬਾਈ, 65 ਦੀ ਦੇ ਦਾਂਗੇ।
ਲੈਣ ਦੇਣ ਵਾਲਾ ਕੰਮ ਆ।
ਹਾਂ, 65।
ਠੀਕ ਆ। ਮਾਨਤਾਨ ਕਰ ਦੇਂਗੇ ਜਿਹੜਾ ਬੰਦਾ ਵੀਡੀਓ ਦੇਖ ਕੇ ਆਊਗਾ?
ਕਰ ਦਾਂਗੇ, ਕਰ ਦਾਂਗੇ ਵੀਰੇ।
ਬਾਈ ਕਹਿੰਦਾ ਮੈਂ ਮਾਨਤਾਨ ਕਰ ਦੂੰਗਾ। ਨੰਬਰ ਬੋਲ ਦੇ ਵੀਰੇ ਇੱਕ ਵਾਰੀ ਆਪਦਾ।
98886।
ਠੀਕ ਹੈ।
19066।
ਠੀਕ ਆ ਬਾਈ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਕਿਵੇਂ ਬਾਈ, ਗਾਹਕ ਕਹੇਗਾ ਮੰਡੀ ਚ ਅੱਜ?
ਹਾਂ, ਠੀਕ ਆ ਵੀਰੇ।
ਠੀਕ ਆ ਬਾਈ, ਠੀਕ ਆ। ਧੰਨਵਾਦ ਵੀਰੇ। ਬਾਈ ਨਾਲ ਕਰਦੇ ਆ ਗੱਲਬਾਤ ਬਾਈ ਤੁਸੀਂ ਤੇ ਦੇਖ ਸਕਦੇ ਹੋ। ਹਾਂਜੀ ਬਾਈ, ਪਿੰਡ ਕਿਹੜਾ ਆਪਣਾ?
ਆਪਣਾ ਪਿੰਡ ਦਾਣਗੜ੍ਹ ਆ ਵੀਰੇ।
ਠੀਕ ਆ। ਜ਼ਿਲ੍ਹਾ ਕਿਹੜਾ ਪੈਂਦਾ ਵੀਰੇ?
ਬਰਨਾਲਾ ਬਾਈ।
ਠੀਕ ਆ, ਠੀਕ ਆ। ਕੀ ਲੈ ਕੇ ਆਏ ਅੱਜ, ਕਿੰਨੇ ਜਾਨਵਰ ਲੈ ਕੇ ਆਏ ਹੋ?
ਕੱਟਾ ਤੇ ਝੋਟੀ ਲੈ ਕੇ ਆਏ ਸੀ ਬਾਈ।
ਠੀਕ ਆ, ਠੀਕ ਆ। ਕਿੰਨੀ ਉਮਰ ਆ ਵੀਰੇ ਦੀ?
ਇਹਦੀ 2 ਸਾਲ ਵੀਰੇ।
2 ਸਾਲ ਆ? ਠੀਕ ਆ, ਠੀਕ ਆ। ਕਿਹੜੇ ਸੀਮਨ ਦਾ ਇਹ?
ਘਰੇਲੂ ਟੀਕੇ ਦਾ ਭਰਾ ਹੋਇਆ ਆਪਣਾ।
ਠੀਕ, ਸਰਕਾਰੀ ਸੀਮਨ ਦਾ। ਠੀਕ ਆ, ਠੀਕ। ਕਿੰਨਾ ਮੁੱਲ ਕਰਦੇ ਹੋ ਵੀਰੇ ਇਹਦਾ?
ਮੁੱਲ ਇਹਦਾ 1.20 ਕਰਦੇ ਆ ਜੀ।
1.20 ਕਰਦੇ ਹੋ? ਠੀਕ। ਕਿੱਥੇ ਤੱਕ ਛੱਡੇਗਾ?
ਇਹ ਪੂਰੇ ਲੱਖ ਦੀ ਦੇਵਾਂਗੇ।
ਠੀਕ ਆ, ਲੱਖ ਦਾ ਪੂਰਾ। ਨੰਬਰ ਬੋਲ ਦੇ ਵੀਰੇ ਆਪਦਾ ਕਿੰਨਾ?
ਨੰਬਰ 9779938807।
ਠੀਕ ਆ, ਠੀਕ ਆ ਬਾਈ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਜਿਹੜਾ ਵੀਡੀਓ ਦੇਖ ਕੇ ਉਹ ਮਾਨਤਾਨ ਕਰ ਦੇਗਾ ਬਾਈ ਵਿੱਚੋਂ?
ਪੂਰਾ ਪਿਓਰ ਮੁਰ੍ਹਾ ਨਸਲ ਦਾ ਬਾਈ ਨਾਲੇ।
ਠੀਕ ਆ ਬਾਈ, ਦੇਖ ਸਕਦੇ ਹੋ, ਪੂੰਛ ਪਾਸ ਪੂਰੀ ਜੈਡ ਬਲੈਕ ਆ ਹਨਾ ਥੱਲੇ ਤੱਕ, ਤੇ ਬਾਕੀ ਕੱਦ ਕਾਠ ਦੇਖ ਸਕਦੇ ਹੋ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ।
ਮੱਝਾਂ ਲਾਉਣ ਲੱਗ ਗਿਆ। ਮੱਝਾਂ ਲਾਉਂਦਾ। ਮੱਝਾਂ ਲਾਉਣ ਲੱਗ ਗਿਆ ਬਾਈ।
ਠੀਕ ਆ ਬਾਈ, ਠੀਕ ਆ। ਧੰਨਵਾਦ ਵੀਰੇ।
ਠੀਕ ਹੈ।
ਬਾਈ ਦੇਖ ਸਕਦੇ ਹੋ ਤੁਸੀਂ ਤੇ ਕਰਦੇ ਆ ਗੱਲਬਾਤ। ਕਿੰਨਵਾਂ ਸੂਆ ਜੀ ਇਹ? ਦੂਜਾ ਸੂਆ ਜੀ। ਠੀਕ ਹੈ, ਠੀਕ ਹੈ। ਕਿੰਨਾ ਦੁੱਧ ਤਿਆਰ ਹੈ? ਤੇ ਆਰਡਰ ਕੁਆਲਿਟੀ ਦੇਖੋ ਬਾਈ ਤੁਸੀਂ ਪਹਿਲਾਂ। ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ? 10 ਦਿਨ ਹੋ ਗਏ ਜੀ। ਠੀਕ ਆ, ਠੀਕ ਆ। ਕਿੰਨਾ ਮੁੱਲ ਕਰਦੇ ਹੋ? 1.20 ਕਰਦੇ ਹੋ? ਕਿੱਥੇ ਤੱਕ ਛੱਡ ਦੋਗੇ? 1.10 ਦੀ ਬਾਈ ਮੈਂ ਖਰੀਦ ਸਕਦੇ ਹੋ ਤੁਸੀਂ। ਮਾਨਤਾਨ ਕਰ ਦੋਗੇ ਜੀ ਵਿੱਚੋਂ? ਠੀਕ ਆ ਬਾਈ, ਮਾਨਤਾਨ ਹੋ ਜੂ। ਨੰਬਰ ਬੋਲ ਦਿਓ ਜੀ ਆਪਣਾ ਕਿੰਨਾ? 98154 ਜੀ 80900 80919। ਬਾਈ ਕੰਟੈਕਟ ਕਰ ਸਕਦੇ।
ਕਾਕਾ ਮੂਰੇ ਲਾ ਲਾ ਤਾਂ।
ਦਿਖਾਉਣੇ ਆ ਚੰਗੀ ਮੱਝ ਹਨਾ, ਬਾਈ ਨਾਲ ਕਰ ਦਾਂਗੇ। ਕਿਹੜਾ ਪਿੰਡ ਆ ਵੀਰੇ?
ਭੈਣੀ ਬਾਗਾ ਵੀਰੇ।
ਠੀਕ, ਜ਼ਿਲ੍ਹਾ ਕਿਹੜਾ ਵੀਰੇ?
ਜ਼ਿਲ੍ਹਾ ਮਾਨਸਾ ਜੀ।
ਜ਼ਿਲ੍ਹਾ ਮਾਨਸਾ ਪੈਂਦਾ ਬਾਈ। ਬਾਈ ਨੂੰ ਕਿੰਨੇ ਜਾਨਵਰ ਲੈ ਕੇ ਆਏ ਤੀ ਬਾਈ ਮੰਡੀ ਤੇ ਅੱਜ?
ਇਹੀ ਇੱਕ ਸਿੰਗਲ ਹੀ ਲਿਆਂਦਾ ਵੀਰੇ।
ਠੀਕ ਆ, ਠੀਕ ਆ। ਗਾਹਕ ਗੁੱਕ ਬਾਈ ਕਿਵੇਂ ਆ ਮੰਡੀ ਤੇ ਅੱਜ?
ਗਾਹਕ ਦਾ ਬਹੁਤ ਵਧੀਆ ਬਾਈ।
ਠੀਕ ਆ। ਦੇ ਬਾਈ ਜਾਣਕਾਰੀ ਮੱਝ ਬਾਰੇ। ਕਿੰਨਵਾਂ ਸੂਆ ਬਾਈ ਇਹ?
ਇਹ ਬਾਈ ਤੀਜਾ ਸੂਆ।
ਤੀਜਾ ਸੂਆ ਬਾਈ। ਨਾਲ ਕੀ ਆ ਬਾਈ ਇਹਦੇ?
ਨਾਲ ਕੱਟਾ ਵੀਰੇ।
ਨਾਲ ਕੱਟਾ। ਕਿੰਨਾ ਦੁੱਧ ਤਿਆਰ ਆ ਬਾਈ?
10 ਲੀਟਰ ਆ ਬਾਈ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 5-6 ਦਿਨ ਹੋ ਗਏ ਬਾਈ।
ਠੀਕ ਆ, ਠੀਕ ਆ। ਕਿੰਨਾ ਮੁੱਲ ਕਰਦਾ ਬਾਈ ਇਹਦਾ?
ਇਹਦਾ 1.25 ਆ ਵੀਰੇ।
1.25 ਆ। ਕਿੱਥੇ ਤੱਕ ਛੱਡੇਗਾ?
ਉਹ ਮੁੰਡੇ ਨੂੰ ਦੱਸ ਲੈਣਾ।
ਹੈ?
ਉਹ ਖੜਿਆ ਮੁੰਡਾ।
ਦੱਸ ਕਿੱਥੇ ਤੱਕ ਛੱਡੇਗਾ? ਤੱਕ ਛੱਡੇਗਾ ਬਾਈ?
ਇਹ 1.20 ਤੱਕ ਛੱਡੂ ਬਾਈ।
1.20 ਤੱਕ?
ਹਾਂ, 1.25।
ਵੀਡੀਓ ਦੇਖ ਕੇ ਮਾਨਤਾਨ ਕਰ ਦੋਗੇ?
ਹਾਂ।
ਨੰਬਰ ਬੋਲ ਦਿਓ ਬਾਈ ਉਹਦਾ ਕਿੰਨਾ?
81463 ਬਾਈ।
ਠੀਕ ਹੈ ਜੀ।
72408 ਬਾਈ।
ਠੀਕ ਆ ਬਾਈ, ਠੀਕ ਆ। ਧੰਨਵਾਦ ਬਾਈ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ, ਦੇਖ ਸਕਦੇ ਹੋ।
ਨਾ।
ਕਿਹੜਾ ਪਿੰਡ ਹੈ ਜੀ ਆਪਣਾ?
ਮੂਸਾ ਜੀ।
ਮੂਸਾ, ਠੀਕ ਆ ਬਾਈ, ਦੱਸਣ ਦੀ ਲੋੜ ਹੀ ਨਹੀਂ ਹਨਾ ਜ਼ਿਲ੍ਹਾ ਜੁਲਾ ਤਾਂ। ਤੇ ਕਿੰਨੇ ਜਾਨਵਰ ਲੈ ਕੇ ਆਏ ਤੀ ਬਾਈ ਮੰਡੀ ਤੇ?
ਕਿੰਨੇ?
ਇੱਕ ਜੀ, ਇੱਕ ਜੀ।
ਅੱਛਾ, ਠੀਕ ਆ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
25 ਦਿਨ।
ਦੁੱਧ ਤਿਆਰ ਹੈ?
ਹਾਂਜੀ।
ਕਿੰਨਾ ਹੈ?
13 ਲੀਟਰ ਜੀ।
13 ਲੀਟਰ ਕੱਢਦੀ ਆ ਪੂਰਾ?
ਹਾਂਜੀ।
ਠੀਕ ਹੈ, ਸੇਵਾ ਸੂਵਾ ਕਰੀ ਵੱਧ ਕਿੰਨਵਾਂ ਸੂਆ ਬਾਈ ਇਹ?
ਹਾਂਜੀ। ਤੀਜਾ ਜੀ।
ਤੀਜਾ। ਕਿੰਨਾ ਮੁੱਲ ਕਰਦਾ ਬਾਈ?
120 ਜੀ।
120 ਕਾ। ਕਿੱਥੇ ਤੱਕ ਛੱਡੇਗਾ?
ਛੱਡ ਦਾਂਗੇ ਇੱਕ
ਮਾਨ ਠੀਕ ਆ, ਮਾਨਤਾਨ ਕਰ ਦੇਂਗੇ ਵਿੱਚੋਂ।
1.5 ਤੱਕ ਜੀ।
ਨੰਬਰ ਬੋਲ ਦੇ ਬਾਈ ਆਪਦਾ ਕਿੰਨਾ?
95922।
ਠੀਕ ਆ ਬਾਈ।
33615 ਜੀ।
ਠੀਕ ਆ ਬਾਈ, ਠੀਕ ਆ, ਧੰਨਵਾਦ ਵੀਰੇ। ਬਾਈ ਦੇਖ ਸਕਦੇ ਹੋ ਤੁਸੀਂ ਝੋਟੀ ਸਕੀਨ ਆ ਹਨਾ। ਕਿਹੜਾ ਪਿੰਡ ਆ ਬਾਈ ਦਾ?
ਬੁਰਜ ਸੇਮਾ ਬਾਈ।
ਠੀਕ ਆ, ਜ਼ਿਲ੍ਹਾ ਕਿਹੜਾ ਪੈਂਦਾ ਵੀਰੇ?
ਬਠਿੰਡਾ ਵੀਰੇ।
ਠੀਕ ਆ, ਠੀਕ ਆ। ਕਿੰਨਵੇਂ ਸੂਏ ਬਾਈ ਮੱਝ ਇਹ?
ਦੂਜੇ ਸੂਏ ਬਾਈ।
ਦੂਜੇ ਸੂਏ। ਮਗਰ ਕੀ ਆ ਬਾਈ ਇਹਦੇ?
ਕੱਟੀ ਆ ਬਾਈ।
ਕੱਟੀ ਆ ਬਾਈ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
8 ਕੁ ਦਿਨ ਹੋ ਗਏ ਬਾਈ।
ਠੀਕ ਆ, ਦੁੱਧ ਤਿਆਰ ਆ ਬਾਈ?
ਹਾਂ ਬਾਈ।
ਕਿੰਨਾ ਦਿੰਦੀ ਹੈ?
13 ਕੁ ਲੀਟਰ ਤਿਆਰ ਆ ਬਾਈ।
13 ਲੀਟਰ, ਠੀਕ। ਕਿੰਨਾ ਮੁੱਲ ਕਰਦਾ ਵੀਰੇ?
170 ਬਾਈ।
170। ਠੀਕ, ਕਿੱਥੇ ਤੱਕ ਛੱਡ ਦੇਂਗਾ?
ਬਸ ਮਾਨਤਾ ਨਹੀਂ ਕਰਾਂਗੇ ਬਾਈ।
ਕਰ ਦੇਂਗਾ ਮਾਨਤਾਨ ਬਾਈ ਵਿੱਚੋਂ? ਠੀਕ ਆ ਬਾਈ, ਠੀਕ ਆ।
ਬਾਹਲਾ ਨਹੀਂ ਹੈਗਾ ਬਾਈ।
ਠੀਕ ਆ, ਠੀਕ ਆ। ਨੰਬਰ ਬੋਲ ਦੇ ਵੀਰੇ ਆਪਦਾ ਕਿੰਨਾ?
80547।
ਠੀਕ ਹੈ।
70351।
ਠੀਕ ਆ ਵੀਰੇ, ਠੀਕ ਆ, ਧੰਨਵਾਦ ਬਾਈ। ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਠੀਕ ਆ ਵੀਰੇ, ਧੰਨਵਾਦ। ਕਰਾਉਣਾ ਬਾਈ ਨਾਲ ਗੱਲਬਾਤ। ਕਿੰਨਵਾਂ ਸੂਆ ਜੀ ਇਹ?
ਇਹ ਬਾਈ ਪਹਿਲੇ ਸੂਈ ਆ।
ਪਹਿਲੇ ਸੂਏ ਆ। ਠੀਕ ਆ, ਠੀਕ ਆ। ਕਿੰਨਾ ਦੁੱਧ ਆ ਹੁਣ?
ਦੁੱਧ 8 ਲੀਟਰ ਆ ਬਾਈ।
8 ਲੀਟਰ ਆ। ਠੀਕ ਆ, ਠੀਕ ਆ, ਓਕੇ ਓਕੇ। ਤੇ ਆਪਣਾ ਮੁੱਲ ਕਿੰਨਾ ਕਰਦਾ ਬਾਈ, ਐਂ ਦੱਸੋ ਫਿਰ।
ਮੁੱਲ 80। ਮੁੱਲ 80 ਹਜ਼ਾਰ।
ਠੀਕ ਆ, ਠੀਕ ਆ। ਕਿੱਥੇ ਤੱਕ ਮਾਨਤਾਨ ਕਰ ਦੇਗਾ?
ਹਾਂ, ਬੜਾ ਮੋਟਾ ਹੋ ਜੂ ਬਾਈ।
ਕਰ ਦੇਗਾ ਮਾਨਤਾਨ? ਠੀਕ ਆ ਬਾਈ, ਦੇਖ ਸਕਦੇ ਹੋ ਤੁਸੀਂ। ਆ ਨਾਲ ਬੱਚਾ ਇਹਦੀ ਹੈ ਨਾ?
ਹਾਂ।
ਕੀ ਆ, ਕੱਟਾ ਕੱਟੀ ਆ ਬਾਈ ਇਹ?
ਕੱਟੀ ਆ ਬਾਈ।
ਠੀਕ ਆ, ਠੀਕ ਆ, ਓਕੇ। ਨੰਬਰ ਬੋਲ ਦੇ ਬਾਈ ਉਹਦਾ ਕਿੰਨਾ?
ਨੰਬਰ 88729 ਬਾਈ।
ਠੀਕ ਆ ਬਾਈ।
14268।
ਠੀਕ ਆ ਬਾਈ, ਠੀਕ ਆ ਬਾਈ। ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਠੀਕ ਆ, ਦੇਖ ਸਕਦੇ ਹੋ ਜਾਇਜ਼ ਜਿਹਾ ਰੇਟ ਹੈ ਤੇ ਨੰਬਰ ਸਕਰੀਨ ਤੇ ਚੱਲਦਾ। ਠੀਕ ਆ ਵੀਰੇ, ਧੰਨਵਾਦ।